ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥੂਲ ਸਰੀਰ ਦੇ ਨੌ ਗੋਲਕਾਂ ਤੋਂ ਬਾਅਦ ਸਾਹਿਬ ਪੰਜ ਗਿਆਨ ਇੰਦਰੀ ਦੇ ਬਾਰੇ ਅੰਗ ਨੰਬਰ ਤਿੰਨ ਸੌ ਉਨਤਾਲੀ ਤੇ ਫਰਮਾਉਂਦੇ ਹਨ ਕਿ ਪੰਚ ਪਹਿਰੂਆ ਦਰ ਮੈਂ ਰਹਤੇ, ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤ ਹੋਇ ਰਹੋ, ਤਉ ਲੈ ਪ੍ਰਗਾਸ ਉਜਾਰਾ। ਪੰਜ ਪਹਿਰੇਦਾਰ ਜਾਂ ਪੰਜ ਗਿਆਨ ਇੰਦਰੇ, ਅੱਖ, ਕੰਨ, ਨੱਕ, ਜੀਭ, ਚਮੜੀ। ਇਹਨਾਂ ਪੰਜਾਂ ਦੇ ਰਾਹੀਂ ਬਾਹਰਲੇ ਪਦਾਰਥ ਦੀ ਖਬਰ ਦਿਮਾਗ ਵਿੱਚ ਅਪੜਦੀ ਹੈ, ਜੋ ਕਿ ਇਹ ਸੈਂਸੇਸ਼ਨ ਦਾ ਕੰਮ ਕਰਦੇ ਹਨ। ਸਰੀਰ ਨੂੰ ਕਿਸੇ ਤਰ੍ਹਾਂ ਦਾ ਖਤਰਾ ਹੋਵੇ, ਉਹ ਵੀ ਇਹਨਾਂ ਦੇ ਰਾਹੀਂ ਪਤਾ ਲੱਗਦਾ ਹੈ ਕਿ ਮਹਿਕ ਕਿਹੋ ਜਿਹੀ ਹੈ, ਅੱਛੀ ਹੈ ਜਾਂ ਗੰਦੀ ਹੈ। ਸੋ ਉਹ ਵੀ ਇਹਨਾਂ ਦੇ ਰਾਹੀਂ ਪਤਾ ਲੱਗਦਾ ਹੈ। ਪਰ ਕਿਸੇ ਚਸਕੇ ਵੱਲ, ਕਿਸੇ ਵਿਕਾਰ ਵੱਲ ਪ੍ਰੇਰਨਾ ਵੀ ਇਹਨਾਂ ਦੇ ਰਾਹੀਂ ਹੁੰਦੀ ਹੈ। ਅੱਖਾਂ ਜੇ ਪਰਾਏ ਰੂਪ ਵੱਲ ਤੱਕਣ ਦੇ ਚਸਕੇ ਵਿੱਚ ਫਸੀਆਂ ਹਨ, ਤਾਂ ਨੇਕ ਜੀਵਨ ਲਈ ਪਹਿਰਾ ਦੇਣ ਦੀ ਥਾਂ ਵਿਕਾਰਾਂ ਵੱਲ ਪ੍ਰੇਰਨਗੀਆਂ। ਅੱਖਾਂ ਰਾਹੀਂ ਤਕਰੀਬਨ ਅੱਸੀ ਪਰਸੈਂਟ ਦਿਮਾਗ ਦੇ ਵਿੱਚ ਸੰਦੇਸ਼ ਜਾਂਦਾ ਹੈ, ਬਾਕੀ ਵੀਹ ਪਰਸੈਂਟ ਸੰਦੇਸ਼ ਜੋ ਨੱਕ, ਕੰਨ, ਚਮੜੀ, ਜੀਭ ਰਾਹੀਂ ਜਾਂਦਾ ਹੈ, ਜੋ ਕਿ ਜ਼ਿਆਦਾਤਰ ਅੱਸੀ ਪਰਸੈਂਟ ਦਿਮਾਗ ਦੇ ਵਿੱਚ ਸੈਂਸੇਸ਼ਨ ਅੱਖਾਂ ਰਾਹੀਂ ਜਾਂਦੀ ਹੈ। ਸੋ ਸਾਹਿਬ ਜੀ ਫਰਮਾਉਂਦੇ ਹਨ ਕਿ ਜੇ ਇਹੋ ਜੋ ਪੰਜ ਪਹਿਰੇਦਾਰ ਇਸ ਘਰ ਦੇ ਦਰਵਾਜ਼ਿਆਂ ਤੇ ਰਹਿੰਦੇ ਹਨ, ਇਹਨਾਂ ਦਾ ਕੋਈ ਵਿਸਾਹ ਨਹੀਂ। ਹੁਸ਼ਿਆਰ ਹੋ ਕੇ ਰਹੋ, ਮਾਲਕ ਨੂੰ ਚੇਤੇ ਰੱਖੋ, ਅੰਦਰ ਪ੍ਰਭੂ ਦੀ ਆਤਮਿਕ ਜੋਤ ਦਾ ਚਾਨਣ ਨਿਖਰ ਆਵੇਗਾ। ਅੱਖਾਂ ਦਾ ਦੇਖਣਾ ਸੂਖਮ ਸਰੀਰ ਦੇ ਬਾਬਤ ਕਿ ਵੱਡੇ ਨੂੰ ਮਾਵਾਂ, ਭੈਣਾਂ, ਵੀਰ, ਛੋਟੇ ਨੂੰ।